ਨਾ ਤਾਂ ਪੂਰੀ ਦੁੱਧ ਧੋਤੀ ਪੁਲਿਸ ਹੈ ਤੇ ਨਾ ਪੂਰੇ ਦੁੱਧ ਧੋਤੇ ਸਾਡੇ ਆਗੂ ਨੇ, ਕਿਉਂਕਿ ਸੱਤਾ ਤੋਂ ਆਉਣ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਉਸ ਤੋਂ ਬਾਅਦ ਕੁਝ ਗੱਲਾਂ ਹੋਰ ਹੁੰਦੀਆਂ ਨੇ। ਇਸ ਗੈਂਗਸਟਰਵਾਦ ਦੇ ਇਹ ਸਿਸਟਮ ਚੱਲਦਾ ਕਿਵੇਂ ਆ? ਮੈਂ ਜੋ ਚਾਰ ਸਾਲਾਂ ਦੇ ਵਿੱਚ ਜਲੀਲ ਹੋਇਆ, ਜੋ ਮੈਂ ਜਿਹੜੀਆਂ ਚੀਜ਼ਾਂ ਦੀ ਤਹਿ ਤੱਕ ਮੇਰੇ ਕਿਤੇ ਪੁਰਖਿਆਂ ਨੂੰ ਵੀ ਨਹੀਂ ਸੀ ਪਤਾ ਵੀ ਕਿ ਹੁੰਦਾ ਕੀ ਹੈ, ਸਾਨੂੰ ਮਾਰ ਕੌਣ ਗਿਆ, ਪਰ ਜਿਹਦੇ ਨਾਲ ਬੀਤਦੀ ਹੈ ਵੀਰੋ, ਕਦਮ ਕਦਮ ਦੇ ਉੱਤੇ ਤੁਹਾਨੂੰ ਪੁਲਿਸ ਦੇ ਹੱਥੋਂ ਜਲੀਲ ਹੋਣਾ ਪੈਂਦਾ, ਫੇਰ ਜਾ ਕੇ ਤੁਹਾਨੂੰ ਸਮਝ ਆਉਂਦੀ ਹੈ ਵੀ ਇਹ ਤਾਂ ਕੀ ਤੋਂ ਬਚਾਅ ਕਰੋਗੇ। ਸਹਿਣੇ ਦਾ ਸਰਪੰਚ ਮਾਰਤਾ, ਨਾਲ ਖਾਣ ਪੀਣ ਵਾਲੇ ਦੇ ਸਿਰ 'ਚ ਗੋਲੀ ਮਾਰਤੀ। ਤੁਸੀਂ ਦੁਕਾਨਾਂ ਖੋਲ੍ਹਣੀਆਂ, ਜਨਤਾ ਆਊਗੀ, ਕਿਹਦੀ ਕਿਹਦੀ ਤਲਾਸ਼ੀ ਲਓਗੇ? ਕੀ ਪਤਾ ਕਿਹੜਾ ਨਸ਼ੇੜੀ ਕਿੱਥੋਂ ਵਿਕ ਕੇ ਤੁਹਾਡੇ ਕੋਲੇ ਆ ਕੇ ਕੰਨ ਤੇ ਗੋਲ ਫੈਰ ਮਾਰ ਕੇ ਤੁਰ ਗਿਆ। ਹਰੇਕ ਲੀਲੀ ਪੀਲੀ ਹੈ ਜਿਹੜੀ ਪਿਸਤੌਲ ਟੰਗੀ ਫਿਰਦੀ ਹੈ। ਮੈਂ ਐਸਐਸਪੀ ਸਾਹਿਬ ਨੂੰ ਮਿਲਦਾ, ਮਹੀਨੇ ਦੇ ਵਿੱਚ ਬੜੀ ਮੁਸ਼ਕਲ ਨਾਲ ਇੱਕ ਲਾਇਸੈਂਸ ਨਿਕਲਦਾ। ਯਾਰ ਜਦੋਂ ਡੀਸੀ ਸਾਹਿਬ ਕੋਲੇ ਜਾ ਕੇ ਅਪਲਾਈ ਕਰਦੇ ਹਾਂ ਵੀ ਅਸੀਂ ਇੱਜ਼ਤਦਾਰ ਸ਼ਹਿਰੀ ਹਾਂ, ਅਸੀਂ ਡਰਦੇ ਹਾਂ, ਵੇਲੇ ਕੁਵੇਲੇ ਘਰੇ ਆਉਂਦੇ ਹਾਂ, ਸਾਨੂੰ ਅਸਲਾ ਦੇ ਦਿਓ, ਤਾਂ ਡੀਸੀ ਸਾਹਿਬ ਮਾਰਕ ਕਰ ਦਿੰਦੇ ਆ, ਤੀਹ ਹਜ਼ਾਰ ਦੀ ਪਰਚੀ ਕੱਟੀ ਜਾਂਦੀ ਹੈ, ਪੰਦਰਾਂ ਹਜ਼ਾਰ ਸੁਵਿਧਾ ਕੇਂਦਰ ਤੇ ਲੱਗ ਜਾਂਦਾ, ਪਚਵੰਜਾ ਹਜ਼ਾਰ 'ਚ ਬੰਦਾ ਘਰੇ ਹੋ ਕੇ ਆ ਜਾਂਦਾ। ਉਹ ਤੋਂ ਬਾਅਦ ਸਾਡੀ ਜਿਹੜੀ ਫਾਈਲ ਹੈ ਉਹ ਪੁਲਿਸ ਦੀਆਂ ਧੂੜ ਫੱਕੀ ਜਾਂਦੀ ਹੈ। ਕੀ ਗੱਲ ਭਾਈ, ਜੇ ਲਾਇਸੈਂਸ ਦੇ ਦਿਓਗੇ, ਜਿੱਦਾਂ ਹੁਣ ਇੱਥੇ ਸਾਰੇ ਬੁਲਾਰਿਆਂ ਨੇ ਗੱਲ ਕੀਤੀ ਹੈ ਸੈਲਫ ਡਿਫੈਂਸ ਦੀ, ਮੈਂ ਤੁਹਾਨੂੰ ਕਹਿੰਦਾ ਤੁਸੀਂ ਜਿੰਨੇ ਮਰਜ਼ੀ ਇਕੱਠੇ ਹੋ ਲਓ, ਜਿੰਨਾ ਮਰਜ਼ੀ ਤੁਸੀਂ ਪੁਲਿਸ ਨੂੰ ਨਿੰਦ ਲਓ, ਤੁਹਾਨੂੰ ਸੈਲਫ ਡਿਫੈਂਸ ਤੇ ਆਉਣਾ ਪੈਣਾ। ਜੇ ਇੱਕ ਪੰਜਾਹ ਸੱਠ ਸਾਲ ਦਾ ਬਜ਼ੁਰਗ ਜੱਫਾ ਮਾਰ ਕੇ ਸਿੱਟ ਸਕਦਾ, ਜੇ ਇੱਕ ਦੇ ਵੀ ਲੱਕ ਨਾ ਲੱਗਿਆ ਹੁੰਦਾ ਢੇਰੀ ਕਰਤਾ ਹੁੰਦਾ।